Punjab ਦੇ ਕੈਬਨਿਟ ਵਜ਼ੀਰ ਅ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੇ ਹਰਭਜਨ ਸਿੰਘ ਈਟੀਓ ਸਾਹਿਬ ਅੱਜ ਇੱਥੇ ਪੰਜਾਬ ਸਰਕਾਰ ਵੱਲੋਂ ਖਿਡਾਰੀਆਂ ਨੂੰ ਸਨਮਾਨਿਤ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਧਾਲੀਵਾਲ ਸਾਹਿਬ, ਪੰਜਾਬ ਦੇ ਵਜ਼ੀਰ ਹੋ, ਤੁਹਾਨੂੰ ਵੀ ਬਹੁਤ ਬਹੁਤ ਵਧਾਈ।
ਸਾਰੇ ਪੰਜਾਬ ਨੂੰ ਵਧਾਈ। ਅੱਜ ਅੱਜ ਸਾਰੇ ਪੰਜਾਬੀਆਂ ਦਾ ਸਿਰ ਜਿਹੜਾ ਮਾਣ ਦੇ ਨਾਲ ਉੱਚਾ ਹੋ ਗਿਆ ਕਿ ਉਹਨਾਂ ਦੇ ਪੁੱਤਾਂ ਨੇ, ਪੰਜਾਬ ਦੇ ਪੁੱਤਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ, ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ ਇੱਕ ਕਰੋੜ ਦੀ ਰਾਸ਼ੀ ਦੇ ਗਏ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਪੰਜਾਬ ਦਾ ਨਾਂ ਰੋਸ਼ਨ ਕੀਤਾ। ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਰਹਿੰਦੇ, ਭਾਰਤੀ ਰਹਿੰਦੇ, ਉਹਨਾਂ ਸਭ ਦਾ ਨਾਂ ਜਿਹੜਾ ਉਹ ਰੋਸ਼ਨ ਹੋਇਆ। ਸੋ ਮੈਂ ਵੀ ਸਮਝਦਾ ਕਿ ਇਹ ਬਹੁਤ ਗੌਰਵ ਵਾਲੀ ਗੱਲ ਆ ਸਾਡੇ ਲਈ। ਮਤਲਬ ਅੱਜ ਦਾ ਟਾਈਮ ਜਿਹੜਾ, ਅੱਜ ਦਾ ਸਮਾਂ, ਅੱਜ ਦੀ ਤਰੀਕ ਬੜੀ ਇੰਪੋਰਟੈਂਟ ਹੈ।
ਮਾਨ ਸਾਹਿਬ ਸਰਕਾਰ ਨੇ, ਅ, ਧਾਲੀਵਾਲ ਸਾਹਿਬ, ਤੁਹਾਡੀ ਕੈਬਨਿਟ ਨੇ ਇਹ ਕਿਹਾ ਸੀ ਕਿ ਆਮ ਤੌਰ ਤੇ ਪਲੇਅਰ ਜਿੱਤ ਕੇ ਆਉਂਦੇ ਆ, ਉਦੋਂ ਸ- ਉਹਨਾਂ ਨੂੰ ਰਾਸ਼ੀ ਦਿੱਤੀ ਜਾਂਦੀ, ਬਟ ਤੁਸੀਂ, ਤੁਹਾਡੀ ਸਰਕਾਰ ਨੇ ਕਿਹਾ ਕਿ ਨਹੀਂ, ਪਲੇਅਰਾਂ ਨੂੰ ਤਿਆਰੀ ਕਰਨ ਦੇ ਲਈ। ਇਸ ਦੇ ਨਾਲ ਤੁਹਾਨੂੰ ਲੱਗਦਾ ਕਿ ਪਿੰਡਾਂ ਦੇ ਵਿੱਚੋਂ ਜਾਂ ਜਿਹੜੇ ਬੰਦੇ ਖੇਡਣ ਵੱਲੋਂ ਸ਼- ਹੁੰਦੇ ਨੇ, ਉਹਨਾਂ ਨੂੰ ਉਤਸ਼ਾਹਤ ਮਿਲ ਅ, ਅ, ਹੋਰ ਮਿਲੇਗਾ?
ਬਿਲਕੁਲ ਸਰ, ਅਸੀਂ ਢਾਈ ਸਾਲ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਔਰ ਹਰ ਲੈਵਲ ਦੇ ਉੱਤੇ, ਹੁਣ ਵੀ ਹੋਣਗੇ ਦਸੰਬਰ ਦੇ ਵਿੱਚ, ਹਰ ਲੈਵਲ ਦੇ ਵਿੱਚ ਜਿਹੜਾ ਹਰ ਪ- ਪਿੰਡ ਤੋਂ ਲੈ ਕੇ ਸਕੂਲ, ਕਾਲਜ ਤੱਕ, ਯੂਨੀਵਰਸਿਟੀਆਂ ਤੱਕ, ਹਰ ਥਾਂ ਤੇ ਜਿਹੜੀ ਖੇਡਾਂ ਦੇ ਖਿਡਾਰੀਆਂ ਦੀ ਸਪੋਰਟ ਕੀਤੀ ਜਾ ਰਹੀ ਹੈ। ਉਹਦੇ ਜਿਹੜੇ ਖਿਡਾਰੀ ਏਸ਼ੀਆ 'ਚ ਗਏ ਸੀਗੇ, ਜਿਹੜੇ ਓਲੰਪਿਕ 'ਚ ਗਏ, ਉਹਨਾਂ ਨੂੰ ਐਡਵਾਂਸ ਤਿਆਰੀ ਲਈ, ਮਤਲਬ ਉਹਦੇ ਸਰਕਾਰਾਂ ਪਹਿਲੀਆਂ ਸੀ ਨਾ ਜਿਹੜੀਆਂ ਖੇਡ ਖੁੱਡ ਕੇ ਆ ਜਾਂਦੇ ਵਿਚਾਰੇ ਰੋਂਦੇ ਫਿਰਦੇ ਖਿਡਾਰੀ, ਕਿੱਥੋਂ ਅਸੀਂ ਆਪਣੀ ਖੁਰਾਕ ਦਾ ਪ੍ਰਬੰਧ ਕਰੀਏ। ਮਾਨ ਸਾਹਿਬ ਨੇ ਐਡਵਾਂਸ ਉਹਨਾਂ ਨੂੰ ਪ੍ਰਬੰਧ ਕਰਕੇ ਦਿੱਤਾ। ਇਸ ਕਰਕੇ ਮਤਲਬ ਜਿਹੜਾ ਪੰਜਾਬ ਸਰਕਾਰ ਦਾ ਨਜ਼ਰੀਆ ਇਹ ਆ ਕਿ ਪੰਜਾਬ ਦਾ ਹਰ ਬੱਚਾ ਖਿਡਾਰੀ ਬਣੇ, ਪੰਜਾਬ ਦਾ ਨਾਮ ਰੋਸ਼ਨ ਕਰੇ, ਆਪਣੇ ਪਰਿਵਾਰ ਦਾ, ਆਪਣੀ ਸਿਹਤ ਤੇ ਆਪਣੇ ਭਵਿੱਖ ਲਈ ਉਹ ਵਧੀਆ ਖੇਡੇ।
ਜਿਹੜੀ ਆਖਰੀ ਸਵਾਲ ਹੈ ਮੇਰਾ, ਜਿਹੜਾ ਨਸ਼ਿਆਂ ਦੇ ਖਿਲਾਫ ਲੜਾਈ ਜਿਹੜੀ ਅ, ਤੁਸੀਂ ਤੁਹਾਡੀ ਸਰਕਾਰ ਲੜ ਰਹੀ ਹੈ, ਇੱਕ ਕੋਹੜ ਆ ਇਹ, ਜਦੋਂ ਇਹ ਖਿਡਾਰੀ ਇਦਾਂ ਜਾਂਦੇ ਆ ਤਾਂ ਕਿੰਨਾ ਕੁ ਲੱਗਦਾ ਤੁਹਾਨੂੰ?
ਨਹੀਂ, ਇਹ ਬਹੁਤ ਵੱਡਾ ਸੁਨੇਹਾ, ਐਵੇਂ ਪੰਜਾਬ ਨੂੰ ਬਦਨਾਮ ਕਰਨ ਵਾਸਤੇ। ਠੀਕ ਆ, ਮੈਂ ਵੇਖੋ, ਮੈਂ ਤਾਂ ਪਿੰਡਾਂ ਦਾ ਰਹਿਣ ਵਾਲਾ, ਮੈਂ ਮੰਨਦਾ ਆ ਕਿ ਨਸ਼ਿਆਂ ਦਾ ਇੱਕ ਸਮੱਸਿਆ ਪੰਜਾਬ 'ਚ ਹੈਗੀ ਆ, ਪਰ ਐਂ ਨਹੀਂ ਹੈ ਕਿ ਪੰਜਾਬ ਬਿਲਕੁਲ ਗਰਕੀ ਹੋ ਗਿਆ ਜੀ।
ਬਿਲਕੁਲ, ਤੁਸੀਂ ਤੇ ਕੰਮ ਕੀਤਾ ਯਾਰ ਜੀ।
ਪੰਜਾਬ ਦੇ ਵਿੱਚ ਸਭ ਚੀਜ਼ਾਂ ਨੈਗੇਟਿਵ ਗੱਲਾਂ ਜਿਹੜੀਆਂ ਤੁਸੀਂ ਕਰਦੇ ਹੋ, ਦਸ ਦਸ ਖਿਡਾਰੀ ਇੱਕ ਟੀਮ ਦੇ ਵਿੱਚ ਹੋਣੇ ਸਰ ਕਿੱਡੀ ਵੱਡੀ ਗੱਲ ਹੈ।
ਦਸ ਪਲੇਅਰ ਹੈਗੇ ਹਾਕੀ ਟੀਮ 'ਚ, ਬਿਲਕੁਲ।
ਇਸ ਕਰਕੇ ਪੰਜਾਬ ਬਹੁਤ ਬਿਲਕੁਲ ਚੜ੍ਹਦੀ ਕਲਾ 'ਚ ਹੈ। ਪੰਜਾਬ ਨੂੰ ਮੈਂ ਤਾਂ ਕਹਿੰਦਾ ਹੁੰਦਾ ਕਿ ਕਈ ਵਾਰ ਤੱਤੀਆਂ ਹਵਾਵਾਂ ਲੱਗੀਆਂ, ਪਰ ਪੰਜਾਬ ਹਮੇਸ਼ਾ ਹੀ ਸੰਕਟ ਦੇ ਵਿੱਚੋਂ ਨਿਕਲ ਜਾਂਦਾ। ਜਲਦੀ ਅਸੀਂ ਨਸ਼ਿਆਂ ਵਾਲੇ ਸੰਕਟ ਚੋਂ ਵੀ ਨਿਕਲ ਜਾਵਾਂਗੇ।
ਪਿੰਡਾਂ ਦੇ ਵਿੱਚ ਜਿਹੜੀਆਂ, ਮੇਰੀ ਆਖਰੀ ਸਵਾਲ, ਖੇਡ ਸਟੇਡੀਅਮ ਬਣਾਉਣ ਵਾਲੇ, ਗਰਾਊਂਡਸ ਬਣਾਉਣ ਵਾਲੇ, ਇਨਫਰਾਸਟ੍ਰਕਚਰ ਦੇਣ ਵਾਲੇ ਵੀ ਸਰਕਾਰ ਕੰਮ ਕਰ ਰਹੀ ਆ। ਤੁਹਾਨੂੰ ਕੀ ਲੱਗਦਾ ਕਿ ਇਸ ਦੇ ਜਿਹੜੇ ਹੋਰ ਕੀ ਇਸ ਦੇ ਵਿੱਚ ਬੈਟਰਮੈਂਟ ਹੋ ਸਕਦੀ ਹੈ ਸਰਕਾਰ ਵੱਲੋਂ?
ਨਹੀਂ ਨਹੀਂ, ਹੋਰ ਵਧੀਆ ਅਸੀਂ ਜਿਹੜੇ ਖੇਡ ਸਟੇਡੀਅਮ, ਖੇਡ ਗਰਾਊਂਡਾਂ ਉਹ ਬਣਾਵਾਂਗੇ, ਜਿਹਦੇ ਨਾਲ ਮਤਲਬ ਸਰਕਾਰ ਸਭ ਤੋਂ ਜ਼ਿਆਦਾ ਇਹ ਕਿ ਜਿਹੜੇ ਆਮ ਗਰੀਬ ਘਰਾਂ ਦੇ ਬੱਚੇ, ਉਹਨਾਂ ਦੀ ਆਰਥਿਕ ਮਦਦ ਕਰਨਾ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਫੂਡ ਦਾ, ਖੁਰਾਕ ਪਹਿਲਾਂ ਵੀ ਕਰ ਰਹੇ, ਹੁਣ ਵੀ ਕਰਾਂਗੇ ਆਪਾਂ।
ਤੁਸੀਂ ਤਾਂ ਪਹਿਲਾਂ ਵੀ ਕਰਦੇ ਰਹੇ ਵਜੀਰ ਤੋਂ ਪਹਿਲਾਂ ਵੀ।
ਪੰਜਾਬ ਦੇ ਵਿੱਚ ਅਸੀਂ ਖਿਡਾਰੀਆਂ ਲਈ ਸਾਡੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਇਹ ਉਪਰਾਲਾ ਆ ਕਿ ਪੰਜਾਬ ਖੇਡਾਂ ਦੇ ਵਿੱਚ ਨੰਬਰ ਵਨ ਤੇ ਆਵੇ ਤੇ ਅਗਲੇ ਵਾਰ ਜਦੋਂ ਜਾਣਗੇ ਖਿਡਾਰੀ, ਤੁਸੀਂ ਦੇਖਿਓ ਗੋਲਡ ਮੈਡਲ ਲੈ ਕੇ ਆਉਣਗੇ।
ਇਹ ਖਿਡਾਰੀ ਸੀਐਮ ਸਾਹਿਬ ਨੇ ਕਦੋਂ ਇਨਵੀਟੇਸ਼ਨ ਦਿੱਤਾ ਜਾਂ ਕਦੋਂ ਜਾ ਰਹੇ ਤੁਸੀਂ, ਬਣਿਆ ਕਿ ਪ੍ਰੋਗਰਾਮ ਵਿੱਚ ਸੀਐਮ ਸਾਹਿਬ ਦੇ?
ਨਹੀਂ, ਅਜੇ ਬਣਿਆ ਨਹੀਂ, ਮੈਂ ਖਿਆਲ ਅੱਜ ਕੱਲ੍ਹ ਚ ਬਣ ਜੂ।
Thank you sir, thank you. ਤਾਂ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਈਟੀਓ ਸਾਹਿਬ ਇੱਥੇ ਪਹੁੰਚੇ ਨੇ। ਧਾਲੀਵਾਲ ਸਾਹਿਬ, ਪੰਜਾਬ ਸਰਕਾਰ ਵੱਲੋਂ ਜਿਹੜੇ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਪੈਰਿਸ ਦੇ ਵਿੱਚ, ਉਸ ਹਾਕੀ ਟੀਮ ਦਾ ਸਵਾਗਤ ਕਰਨ ਦੇ ਲਈ ਇੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ ਮੌਜੂਦ ਨੇ ਔਰ ਉਹਨਾਂ ਦੇ ਪਰਿਵਾਰਾਂ ਦੀ ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਲਗਾਤਾਰ ਉਹ ਕਰ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।